ਹਾਂਜੀ ਸਰ ਕੀ ਕਹੋਗੇ ਅੱਜ ਮੈਂ ਡਾਕਟਰ ਪਰਪਰ ਪਠਾਨੀਆ ਚੇਅਰਮੈਨ ਐਕਨੋਲ ਵੰਰਸਿਟੀ ਅੱਜ ਐਕਨੋਲ ਵੰਰਸਿਟੀ ਵੱਲੋਂ ਜਨਵਰਸ਼ਟੀ ਦਾ ਤਿਉਹਾਰ ਬੜੀ ਦਮਦਮ ਨਾਲ ਸੈਨਾਇਆ ਜਾ ਰਿਹਾ ਹੈ ਮੈਂ ਸਾਰੇ ਦੇ ਸਵਾਸਿਓ ਨੂੰ ਜਨਵਰਸਟੀ ਦੇ ਸੁਭਾ ਸਵੇਰ ਬਹੁਤ ਬਹੁਤ ਧੰਨਵਾਦ ਕਰਦਾ ਤੇ ਬੁਦਾਇ ਕੀਤਾ ਹੈ ਇਤਿਰੀ ਦੇ ਪ੍ਰਤੀ ਨੰਬਰ ਆਏ ਕਿ ਜਿਹਨਾਂ ਨੇ ਆਪਣੇ ਮੈਡਮ ਜਲਦੀ ਜਿਨ੍ਹਾਂ ਨੇ ਆਪਾਂ ਜਨਰਸ਼ਟੀ ਦਾ ਤਿਉਹਾਰ ਮੈਨਾਂ ਨੂੰ ਵੀ ਬਹੁਤ ਬਹੁਤ ਧੰਨਵਾਦ ਕਰਦਾ ਦਰਸ਼ੇ ਕੁਮਾਰ ਜੀ ਤੇ ਦਰਸ਼ੇ ਕੁਮਾਰ ਜੀ ਨੂੰ ਵੀ ਮੈਂ ਬਹੁਤ ਯਾਦ ਜੀ ਨਾ ਸਾਰਿਆਂ ਨੂੰ ਮੈਂ ਬਹੁਤ ਬਧਾਈ ਦਿੰਦਾ ਜਨਮਸ਼ਮੀ ਦੀ ਧੰਨਵਾਦ ਮੈਡਮ ਕੀ ਨਾਮ ਤੁਹਾਡਾ ਕੀ ਕਹੋਗੇ ਅੱਜ ਦੇ ਦਿਨ ਕੀ ਕਹੋਗੇ ਅੱਜ ਦੇ ਦਿਨ ਅੱਜ ਦੀ ਕਹਾਣੀ ਸਮਝੋ ਕਾਨਾ ਜੀ ਜਨਮਸ਼ਮੀ ਕਾਨਾ ਜੀ ਦੇ ਪਰਦੇ ਬਣਾ ਰਹੇ ਆ ਸਾਡੇ ਘਰੇ ਆਏ ਸੀ ਕਾਨਾ ਜੀ ਉਹਨਾਂ ਦਾ ਸਿਆਜ ਜਲ ਮਿਲ ਕੇ ਸਾਰੇ ਪਰਿਵਾਰ ਨਾਲੇ ਬੰਡੇ ਲਾ ਤਾਂ ਦੁਨੀਆ ਨੂੰ ਕੀ ਸੰਦੇਸ਼ ਦਿਓਗੇ ਤੁਸੀਂ ਅੱਜ ਦੇ ਦਿਨ ਵੀ ਵਧੀਆ ਪਿਆਰ ਨਾਲ ਬੰਨਾ ਕੇ ਆ ਰਹੇ ਦੀ ਕੁਲਮਨ ਜਨ ਮਿਲ ਕੇ ਆਉ। ਜਦੋਂ ਥੋੜੀ ਥੋੜੀ ਸਪੀਚ ਹੈ ਤਾਂ ਸੀ। ਮੈਡਮ ਕੀ ਨਾਮ ਆ ਤੁਹਾਡਾ? ਮੇਰਾ ਕੁਲਦੀ ਹਾਰੀ। ਕੀ ਕਹੋਗੇ ਅੱਜ? ਕਾਨਾ ਜੀ ਦੇ ਬਰਥਡੇ ਮਨਾ। ਬਰਥਡੇ ਬਣਾਇਆ ਕਿੰਨੀ ਖੁਸ਼ੀ ਮਨਾ ਰਹੇ ਹੋ? ਬਹੁਤ ਜ਼ਿਆਦਾ ਖੁਸ਼ੀ ਹੈ। ਜਿਹੜੀ ਅੱਜ ਖੁਸ਼ੀ ਹੈ ਕੋਈ ਪਹਿਲਾਂ ਦੇਖੀਏ ਤੁਸੀਂ। ਹਾਂ ਜੀ। ਤਾਂ ਦੁਨੀਆ ਨੂੰ ਕੀ ਕਹੋਗੇ? ਦੁਨੀਆ ਨੂੰ ਕਹੋਗੇ ਹੈਪੀ ਬਰਥਡੇ। ਸਾਰੇ ਨਾਲ ਮਿੱਠੀ ਬਣਾਵਾ ਜੀ। ਚਲ ਬਾਜੀ। ਸਪੰਜ ਕੀ ਨਾਮ ਤੁਹਾਡਾ? ਅੱਜ ਮੈਂ ਲੋਕਾਂ ਨੂੰ ਇਹ ਦੱਸਿਆ ਮਤਲਬ ਇਸੇ ਮੇਰੀ ਜੀਵਨ ਰਸਨਾ ਜਾਣੀ ਹੈ ਵੀ ਜਿਹੜੀ ਨਸ਼ਿਆਂ ਵਿੱਚ ਮਤਲਬ ਨੌਜਵਾਨ ਅਪਣੇ ਅੱਜ ਦਾ ਵੀ ਕੋਈ ਬਦਲ ਹੋਈ ਹੈ ਵੀ ਅਸੀਂ ਜਾਣਿਆ ਵੀ ਮਤਲਬ ਲੋਕ ਇਸ ਚੀਜ਼ ਨੂੰ ਛੱਡ ਕੇ ਮਤਲਬ ਆਪ ਦਾ ਨਾਂ ਯਾਦ ਰੱਖੋ ਤੇ ਲੋਕਾਂ ਨੂੰ ਮਤਲਬ ਕਿਸੇ ਦਾ ਹੀ ਨਸ਼ਾ ਨਾ ਜੇ ਮਤਲਬ ਮਤਲਬ ਆਪ ਦਾ ਜੁੜੇ ਰਹਿਣ ਵੀ ਤਾਂ ਜੋ ਬੁਰਾਈਆਂ ਤੋਂ ਦੂਰ ਰਹਿ ਸਕੋ ਮੈਡਮ ਕੀ ਨਾਮ ਥੜਾ ਕਿਸ਼ਿੰਦਰ ਗੌਰ ਹੈ ਕਿੱਥੇ ਰਹਿੰਦੇ ਹੋ ਇੱਥੇ ਬਣਾਹੀ ਰਿਹਾ ਚੌਂਦੀ ਅੱਜ ਕਿਸ ਤਰ੍ਹਾਂ ਦੇ ਜਨਵਾਸ਼ਨੀ ਦਾ ਤੁਸੀਂ ਤਿਆਰ ਬਣਾ ਰਹੇ ਅਸੀਂ ਮਤਲਬ ਐ ਚਾਹੁੰਦੇ ਆ ਵੀ ਮਤਲਬ ਦੁਨੀਆ ਵੀ ਮਤਲਬ ਐ ਕਿਸ਼ਨ ਜੀ ਕਹੇ ਜੇ ਮ ਪੋਗਾਂ ਦੇ ਰੂਪ ਵਿੱਚ ਧਰਤੀ ਦੇ ਜਾਮ ਲਿਆ ਸੀ ਜਿਨ੍ਹਾਂ ਨੇ ਲੋਕਾਂ ਨੂੰ ਮਤਲਬ ਬੁਰਾਈਆਂ ਤੋਂ ਪੋਗਾਂ ਵਿੱਚ ਇਹਨੂੰ ਦੂਰ ਬੁਰਾਈਆਂ ਨੂੰ ਦੂਰ ਕੀਤਾ ਕਿ ਉਹਨਾਂ ਨੇ ਤਾਂ ਜੋ ਲੋਕ ਮਤਲਬ ਸਿੱਧੇ ਰਾਹ ਤੇ ਰਹਿਣ ਅੱਜ ਮੈਨੂੰ ਲੱਗਦਾ ਹੈ ਵੀ ਮੈਂ ਮਸ਼ਹੂਰ ਹੋ ਜਾਊਂਗਾ